ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਮੌਸਮ ਆਪਣਾ ਮਿਜਾਜ਼ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ। ਕਿਤੇ ਧੁੱਪ, ਕਿਤੇ ਛਾਂ, ਕਿਤੇ ਬਰਸਾਤ ਹੋ ਰਹੀ ਹੈ ਤੇ ਕਿਤੇ ਲੂ ਚੱਲ ਰਹੀ ਹੈ। ਮੌਸਮ ਵਿਭਾਗ ਦੇ ਮੁਤਾਬਕ ਕਈ ਹਿੱਸਿਆਂ ਦੇ ਵਿੱਚ, ਪੂਰੇ ਦੇਸ਼ ਭਰ ਦੀ ਗੱਲ ਕਰੀਏ ਤਾਂ ਕਈ ਥਾਵਾਂ ਦੇ ਉੱਤੇ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ, ਕਿਤੇ ਹੀਟ ਵੇਵ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਯਾਨੀ ਕਿ ਮੌਸਮ ਵੱਖੋ ਵੱਖਰਾ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹੁੰਦਾ ਨਜ਼ਰ ਆ ਰਿਹਾ ਹੈ। Punjab ਦੀ ਗੱਲ ਕਰੀਏ ਤਾਂ Punjab ਦੇ ਕਈ ਹਿੱਸਿਆਂ ਦੇ ਵਿੱਚ ਬਰਸਾਤ ਹੋ ਕੇ ਹਟੀ ਹੈ, ਕਿਤੇ ਹਲਕੀ ਕਿਣਮਿਣ, ਕਿਤੇ ਜ਼ਿਆਦਾ ਬਰਸਾਤ ਹੋਈ ਹੈ। ਨਵਾਂ ਸ਼ਹਿਰ ਵਾਲੇ ਪਾਸੇ ਵੀ ਬਰਸਾਤ ਹੋਈ, ਤਰਨਤਾਰਨ ਵਾਲੇ ਪਾਸੇ ਵੀ ਬਰਸਾਤ ਹੋਈ ਹੈ ਤੇ ਇਸ ਤੋਂ ਇਲਾਵਾ ਤੇਜ਼ ਹਵਾਵਾਂ ਦਾ Alert ਵੀ ਜਾਰੀ ਕੀਤਾ ਗਿਆ ਹੈ। ਯੂਪੀ ਬਿਹਾਰ ਦੀ ਗੱਲ ਕਰੀਏ ਤਾਂ ਯੂਪੀ ਬਿਹਾਰ ਦੇ ਵਿੱਚ ਬਰਸਾਤ ਨੇ, ਹਨੇਰੀ ਨੇ, ਬਿਜਲੀ ਡਿੱਗਣ ਨੇ ਕਈ ਲੋਕਾਂ ਦੀਆਂ ਜਾਨਾਂ ਲੈ ਲਈਆਂ ਨੇ। ਬਿਹਾਰ ਦੇ ਵਿੱਚ ਇਕਾਹਠ ਲੋਕਾਂ ਦੀ ਜਾਨ ਗਈ ਹੈ, ਜਦਕਿ ਯੂਪੀ ਦੇ ਵਿੱਚ ਚੌਦਾਂ ਮੌਤਾਂ ਹੋ ਚੁੱਕੀਆਂ ਨੇ ਮੌਸਮ ਖਰਾਬ ਹੋਣ ਦੇ ਚੱਲਦਿਆਂ। ਉੱਤਰਾਖੰਡ ਦੇ ਵਿੱਚ ਉਤਲੇ ਜਿਹੜੇ ਇਲਾਕੇ ਨੇ, ਕਈ ਸੜਕਾਂ ਜਿਹੜੀਆਂ ਉਹ ਬੰਦ ਹੋਈਆਂ ਨੇ, ਬਰਸਾਤ ਉੱਥੇ ਵੀ ਕਾਫੀ ਤੇਜ਼ ਹੋਈ ਹੈ, ਇੱਥੋਂ ਤੱਕ ਕਿ ਗੜੇਮਾਰੀ ਵੀ ਹੋਈ ਹੈ। ਹਿਮਾਚਲ ਦੇ ਵਿੱਚ ਵੀ ਅਜਿਹੇ ਹੀ ਹਾਲਾਤ ਬਣਦੇ ਨਜ਼ਰ ਆ ਰਹੇ ਨੇ। ਤੇ ਦੂਜੇ ਪਾਸੇ ਰਾਜਸਥਾਨ ਦੀ ਗੱਲ ਕਰੀਏ ਤਾਂ ਰਾਜਸਥਾਨ ਦੇ ਵਿੱਚ ਜਿਹੜਾ ਟੈਂਪਰੇਚਰ ਆ ਉਹ ਕਾਫੀ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਧੂੜ ਭਰੀਆਂ ਹਨੇਰੀਆਂ ਉੱਥੇ ਵੀ ਚੱਲ ਰਹੀਆਂ ਨੇ। Punjab ਦੇ ਵਿੱਚ ਵੀ ਅਜਿਹਾ ਹੀ ਦੇਖਣ ਨੂੰ ਮਿਲ ਰਿਹਾ ਹੈ। ਆਉਣ ਵਾਲੇ ਦਿਨਾਂ ਵਾਸਤੇ ਵੀ Alert ਜਾਰੀ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਵਧਣ ਦੇ ਆਸਾਰ ਦੱਸੇ ਜਾ ਰਹੇ ਨੇ ਮੌਸਮ ਵਿਭਾਗ ਵੱਲੋਂ। ਅਗਲੇ ਸੱਤ ਦਿਨ ਦੇਸ਼ ਭਰ ਦੇ ਵਿੱਚ ਲੂ ਚੱਲਣ ਦੇ ਆਸਾਰ ਨੇ। ਯਾਨੀ ਕਿ ਹੁਣ ਜਿੱਥੇ ਇੱਕ ਪਾਸੇ ਥੋੜ੍ਹੀ ਜਿਹੀ ਰਾਹਤ ਬਰਸਾਤ ਨੇ ਦਿੱਤੀ ਹੈ, ਮੌਸਮ ਬਦਲਿਆ ਹੈ, ਕਿਤੇ ਕਿਤੇ ਬੱਦਲਵਾਈ ਹੈ, ਉੱਥੇ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਤੇਜ਼ ਗਰਮ ਹਵਾਵਾਂ ਵੀ ਲੋਕਾਂ ਨੂੰ ਝੇਲਣੀਆਂ ਪੈ ਸਕਦੀਆਂ ਨੇ। ਮੌਸਮ ਵਿਭਾਗ ਦੇ ਮੁਤਾਬਕ ਫਰੀਦਕੋਟ, ਮੋਗਾ, ਫਿਰੋਜ਼ਪੁਰ ਤੇ ਇਹਦੇ ਨਾਲ ਲੱਗਦੇ ਜਿਹੜੇ ਇਲਾਕੇ ਨੇ, ਇਹਨਾਂ ਦੇ ਵਿੱਚ ਆਸਮਾਨੀ ਬਿਜਲੀ ਗਿਰਨ ਤੇ ਨਾਲ ਹੀ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਮਾਨਸਾ, ਸੁਨਾਮ ਵਾਲੇ ਪਾਸੇ ਵੀ ਮੌਸਮ ਖਰਾਬ ਰਹਿਣ ਦੀ ਸੰਭਾਵਨਾ ਹੈ ਮੌਸਮ ਵਿਭਾਗ ਦੇ ਮੁਤਾਬਕ। ਇਹਦੇ ਨਾਲ ਲੱਗਦੇ ਜਿਹੜੇ ਇਲਾਕੇ ਨੇ, ਗਿੱਦੜਬਾਹਾ ਹੋ ਗਿਆ, ਬਠਿੰਡਾ ਹੋ ਗਿਆ, ਇਸ ਬੈਲਟ ਦੇ ਵਿੱਚ ਵੀ, ਯਾਨੀ ਕਿ ਪੂਰੇ ਮਾਲਵਾ ਖੇਤਰ ਦੇ ਵਿੱਚ ਹੀ ਬਾਰਿਸ਼ ਦੀ ਸੰਭਾਵਨਾ ਕਿਣਮਿਣ ਦੀ ਜਤਾਈ ਜਾ ਰਹੀ ਹੈ। ਟੈਂਪਰੇਚਰ ਦੀ ਗੱਲ ਕਰੀਏ ਤਾਂ ਆਮ ਨਾਲੋਂ ਜਿਹੜਾ ਟੈਂਪਰੇਚਰ ਆ ਉਹ ਜ਼ਿਆਦਾ ਦਰਜ ਕੀਤਾ ਜਾ ਰਿਹਾ ਹੈ। ਛੇ ਡਿਗਰੀ ਸੈਲਸੀਅਸ ਵੱਧ ਦਾ ਜਿਹੜਾ ਉਹ ਤਾਪਮਾਨ ਇਸ ਵਾਰ ਦਰਜ ਕੀਤਾ ਜਾ ਰਿਹਾ, ਜਿਹਦੇ ਚੱਲਦਿਆਂ ਪਟਿਆਲੇ ਦੇ ਵਿੱਚ ਉਨਤਾਲੀ ਡਿਗਰੀ ਤੋਂ ਵੱਧ ਟੈਂਪਰੇਚਰ ਆ ਜਿਹੜਾ ਉਹ ਦਰਜ ਕੀਤਾ ਗਿਆ ਹੈ। ਇਸ ਤੋਂ ਇਲਾਵਾ ਲੁਧਿਆਣੇ ਦੇ ਵਿੱਚ ਵੀ ਉਨਤਾਲੀ ਡਿਗਰੀ ਤੋਂ ਵੱਧ, ਜਿਹੜਾ ਉਹ ਦਰਜ ਕੀਤਾ ਗਿਆ। ਫਿਰੋਜ਼ਪੁਰ ਦਾ ਵੀ ਸਾਢੇ ਉਨਤਾਲੀ ਡਿਗਰੀ ਟੈਂਪਰੇਚਰ ਦਰਜ ਕੀਤਾ ਗਿਆ ਹੈ ਤੇ ਸਭ ਤੋਂ ਵੱਧ ਜਿਹੜਾ ਟੈਂਪਰੇਚਰ ਸੀਗਾ ਉਹ ਬਠਿੰਡਾ ਦੇ ਵਿੱਚ ਰਿਕਾਰਡ ਕੀਤਾ ਗਿਆ ਹੈ ਬਿਆਲੀ ਪੁਆਇੰਟ ਅੱਠ ਡਿਗਰੀ ਸੈਲਸੀਅਸ। ਜਦਕਿ ਰਾਜਸਥਾਨ ਨੂੰ ਪੂਰਾ ਗਰਮ ਮੰਨਿਆ ਜਾਂਦਾ, ਤਾਂ ਰਾਜਸਥਾਨ ਦੇ ਕੁਝ ਜਿਹੜਾ ਜ਼ਿਲ੍ਹਿਆਂ ਦਾ ਤਾਪਮਾਨ ਆ ਉਹ ਵੀ ਕਾਫੀ ਵਧਿਆ ਹੋਇਆ ਨਜ਼ਰ ਆ ਰਿਹਾ ਹੈ। ਗੁਜਰਾਤ ਦੇ ਵਿੱਚ ਵੀ ਤਾਪਮਾਨ ਤਰਤਾਲੀ ਡਿਗਰੀ ਸੈਲਸੀਅਸ ਦੇ ਨੇੜੇ ਪਹੁੰਚਦਾ ਨਜ਼ਰ ਆ ਰਿਹਾ ਹੈ। ਰਾਜਸਥਾਨ ਦੇ ਵਿੱਚ ਬਾੜਮੇਰ ਸਭ ਤੋਂ ਜ਼ਿਆਦਾ ਗਰਮ ਰਿਹਾ ਚੁਤਾਲੀ ਪੁਆਇੰਟ ਤਿੰਨ ਡਿਗਰੀ ਸੈਲਸੀਅਸ ਦੇ ਨਾਲ। ਯਾਨੀ ਕਿ ਇੱਕ ਪਾਸੇ ਮੌਸਮ ਖਰਾਬ, ਦੂਜੇ ਪਾਸੇ ਗਰਮੀ ਦਾ ਕਹਿਰ, ਇਹ ਸਾਰਾ ਰਲਵਾਂ ਮਿਲਵਾਂ ਜਿਹਾ ਵਰਤਾਰਾ ਵਾਪਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਦੂਜੇ ਪਾਸੇ Punjab ਦੇ ਵਿੱਚ ਛਾਏ ਹੋਏ ਬੱਦਲਾਂ ਨੇ ਕਿਸਾਨਾਂ ਦੀਆਂ ਚਿੰਤਾਵਾਂ ਨੂੰ ਵੀ ਵਧਾ ਦਿੱਤਾ ਹੈ। ਇੱਕ ਤਾਂ ਕਣਕ, ਸਰ੍ਹੋਂ ਤੇ ਹੋਰ ਫਸਲਾਂ ਖੇਤਾਂ ਦੇ ਵਿੱਚ ਤਿਆਰ ਖੜੀਆਂ ਨੇ ਤੇ ਦੂਜੇ ਪਾਸੇ ਮੌਸਮ ਖਰਾਬ, ਗੜੇਮਾਰੀ ਦੀ ਸੰਭਾਵਨਾ ਵੀ ਕਿਤੇ-ਕਿਤੇ ਜਤਾਈ ਜਾ ਰਹੀ ਹੈ ਤੇ ਨਾਲ ਹੀ ਮੰਡੀਆਂ ਦੇ ਵਿੱਚ ਵੀ ਕਣਕ ਖੁੱਲੇ ਅਸਮਾਨ ਹੇਠਾਂ ਪਈ ਹੈ, ਜਿਹਦੀ ਅਜੇ ਤੁਲਾਈ ਹੋਣੀ ਹੈ, ਜਿੰਨੇ ਅੱਗੇ ਲਿਫਟਿੰਗ ਲਈ ਪਹੁੰਚਣਾ ਹੈ, ਤਾਂ ਉਹ ਵੀ ਕਿਸਾਨ ਚਿੰਤਾ ਦੇ ਵਿੱਚ ਨੇ। ਜਿਹੜੇ mandi ਬੈਠੇ ਨੇ ਤੇ ਜਿਨ੍ਹਾਂ ਨੇ ਅਜੇ ਕਣਕ ਵੱਢੀ ਨਹੀਂ, ਉਹ ਵੀ ਕਾਫੀ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ। ਹੋਰਨਾਂ ਸਬਜ਼ੀਆਂ ਦੇ ਉੱਤੇ ਵੀ ਇਸ ਬਰਸਾਤ ਦਾ ਅਸਰ ਦੇਖਣ ਨੂੰ ਮਿਲ ਸਕਦਾ, ਪਰ ਜਿੱਥੇ ਸਵੇਰ ਵੇਲੇ ਬੱਦਲਵਾਈ ਸੀਗੀ ਉੱਥੇ ਹੁਣ ਹਲਕੀ ਧੁੱਪ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ, ਇੱਕ ਪਾਸੇ ਬਾਰਿਸ਼ ਦੀ ਸੰਭਾਵਨਾ, ਯਾਨੀ ਕਿ ਮੌਸਮ ਦਾ ਇਹ ਵਰਤਾਰਾ ਸਮਝ ਆਉਂਦਾ ਨਜ਼ਰ ਨਹੀਂ ਆ ਰਿਹਾ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਹੋ ਜਿਹਾ ਰਹਿੰਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।